ਸਵਾਗਤ ਹੈ PTC News ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ ਇੱਕ ਬੜੀ ਅਹਿਮ ਤੇ ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਾਨੂੰ ਸਭ ਨੂੰ ਸੋਚਣਾ ਵੀ ਪਏਗਾ ਇਸ ਖਬਰ ਤੇ। ਜੀ ਹਾਂ, ਲਗਾਤਾਰ ਪੰਜਾਬ ਦੇ ਵਿੱਚ ਗਰਮੀ ਵੱਧਦੀ ਜਾ ਰਹੀ ਹੈ। ਵੈਸੇ ਤਾਂ ਪੂਰੇ ਨਾਰਥ ਇੰਡੀਆ ਦੇ ਵਿੱਚ ਗਰਮੀ ਦਾ ਪੱਧਰ ਹੈ ਜਿਹੜਾ ਉਹ ਕਿਸੇ ਤੋਂ ਲੁਕਿਆ ਨਹੀਂ ਹੈ। ਲਗਾਤਾਰ ਗਰਮੀ ਆਪਣੇ ਸਿਖਰ ਦਿਖਾਉਂਦੀ ਜਾ ਰਹੀ ਹੈ, ਜਿਸ ਦੌਰਾਨ ਪੰਜਾਬ ਦੇ ਵਿੱਚ ਬਿਜਲੀ ਕ੍ਰਾਈਸਿਸ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਬਿਜਲੀ ਦੇ ਫਿਲਹਾਲ ਵੀ ਕੱਟ ਤਾਂ ਲੱਗ ਰਹੇ ਨੇ, ਪਰ ਇਸ ਤੋਂ ਵੱਡੀ ਵੀ ਸਮੱਸਿਆ ਆ ਸਕਦੀ ਹੈ ਔਰ ਇਸੇ ਕਰਕੇ ਲਗਾਤਾਰ ਵੱਧਦੀ ਹੋਈ ਬਿਜਲੀ ਦੀ ਡਿਮਾਂਡ ਤੇ ਲਗਾਤਾਰ ਵੱਧਦੀ ਹੋਈ ਬਿਜਲੀ ਦੀ ਕਿੱਲਤ ਨੂੰ ਵੇਖਦੇ ਹੋਇਆਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਖੁੱਲ੍ਹੀ ਚਿੱਠੀ ਲਿਖੀ ਗਈ ਹੈ। ਇਹ ਚਿੱਠੀ ਲਿਖੀ ਗਈ ਹੈ All India Power Engineers Federation ਵੱਲੋਂ। ਇਹ ਮੇਰੇ ਹੱਥ ਦੇ ਵਿੱਚ ਚਿੱਠੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਚਿੱਠੀ ਦੇ ਵਿੱਚ ਬਹੁਤ ਸਾਰੇ ਅਜਿਹੇ ਨੁਕਤੇ ਨੇ ਜਿਹੜੇ ਪੰਜਾਬ ਦੀ ਸਰਕਾਰ ਨੂੰ ਯਾਦ ਕਰਾਏ ਗਏ ਨੇ, ਜਿਨ੍ਹਾਂ ਬਾਰੇ ਇਹ ਦੱਸਿਆ ਗਿਆ ਹੈ ਕਿ ਜੇ ਸਮਾਂ ਰਹਿੰਦਿਆਂ ਅਸੀਂ ਕੋਈ ਕਦਮ ਨਾ ਚੁੱਕਿਆ ਤਾਂ ਪੰਜਾਬ ਇੱਕ ਵੱਡੇ ਬਿਜਲੀ ਸੰਕਟ ਦੇ ਵਿੱਚ ਪੈ ਸਕਦਾ ਹੈ। ਡਿਮਾਂਡ ਕੀ ਕੀਤੀ ਹੈ? All India Power Engineers Federation ਨੇ ਇੱਕ ਡਿਮਾਂਡ ਕੀਤੀ ਹੈ। ਕੀ ਡਿਮਾਂਡ ਕੀਤੀ ਹੈ, ਉਹ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਡਿਮਾਂਡ ਦੱਸਦਾ ਹਾਂ, ਫਿਰ ਇਸ ਡਿਮਾਂਡ ਦਾ ਕਾਰਨ ਕੀ ਹੈ ਉਹ ਵੀ ਦੱਸਦੇ ਹਾਂ। ਦਫ਼ਤਰ ਦੁਕਾਨਾਂ ਸੱਤ ਵਜੇ ਬੰਦ। All India Power Engineer Federation ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਜਲੀ ਦੀ ਵਧੀ ਹੋਈ ਮੰਗ ਕਾਰਨ ਗ੍ਰਿਡ ਫੇਲ ਹੋਣ ਤੋਂ ਬਚਾਉਣ ਲਈ ਮੁੱਖ ਮੰਤਰੀ ਨੂੰ ਇਹ ਚਿੱਠੀ ਲਿਖੀ ਜਾਂਦੀ ਹੈ। ਲਗਾਤਾਰ ਲੋਡ ਹੈ ਜਿਹੜਾ ਉਹ ਗ੍ਰਿਡਾਂ ਤੇ ਵੱਧ ਪੈ ਰਿਹਾ, ਕਿਉਂਕਿ ਬਿਜਲੀ ਦੀ ਡਿਮਾਂਡ ਵੱਧ ਰਹੀ ਹੈ ਤੇ ਗ੍ਰਿਡਾਂ ਤੇ ਲੋਡ ਵੱਧ ਪਏਗਾ, ਉਹਨੂੰ ਕੋਈ ਰੈਸਟ ਨਹੀਂ ਮਿਲ ਰਿਹਾ ਗ੍ਰਿਡਾਂ ਨੂੰ, ਤੇ ਫੇਲ ਹੋਣ ਦੇ ਅਸਾਰ ਨੇ ਜਿਹੜੇ ਉਹ ਪਾਏ ਜਾ ਰਹੇ ਨੇ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਗਰਮੀਆਂ ਦੇ ਵਿੱਚ ਬਿਜਲੀ ਦੀ ਮੰਗ ਤਰਤਾਲੀ ਫੀਸਦ ਵਧੀ ਹੈ। ਮਤਲਬ ਤਰਤਾਲੀ ਫੀਸਦ ਸਮਝ ਸਕਦੇ ਹੋ ਕਿੰਨੀ ਹੁੰਦੀ ਹੈ। ਇੱਥੋਂ ਅੰਦਾਜ਼ਾ ਇਹ ਵੀ ਲਾ ਸਕਦੇ ਹਾਂ ਕਿ ਕਿੰਨੀ ਗਰਮੀ ਪੈ ਰਹੀ ਹੈ। ਪਿਛਲੇ ਸਾਲ ਜਿੰਨੀ ਡਿਮਾਂਡ ਸੀ ਉਸ ਤੋਂ ਇੱਕ, ਦੋ, ਦਸ, ਪੰਜ, ਵੀਹ ਫੀਸਦ ਨਹੀਂ, ਤਰਤਾਲੀ ਫੀਸਦ, ਲਗਭਗ ਅੱਧੀ ਫੀਸਦ ਜਿਹੜਾ ਪਿਛਲੀ ਵਾਰ ਦੀ ਜਿੰਨੀ ਖਪਤ ਸੀ ਉਸ ਤੋਂ ਅੱਧਾ ਖਪਤ ਹੈ ਜਿਹੜਾ ਉਹਦੀ ਡਿਮਾਂਡ ਹੈ ਜਿਹੜੀ ਉਹ ਵੱਧ ਗਈ ਹੈ। ਸੋ ਬਿਜਲੀ ਗ੍ਰਿਡਾਂ ਦੇ ਵਿੱਚ ਗੰਭੀਰ ਗੜਬੜੀ ਹੋਣ ਦੀ ਚੇਤਾਵਨੀ ਹੈ। ਫੈਡਰੇਸ਼ਨ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ। ਹੁਣ ਅਪੀਲ ਕੀ ਕੀਤੀ ਹੈ ਉਹ ਦੇਖੋ। ਉਹ ਕਹਿੰਦੇ ਨੇ ਕਿ ਪੰਜਾਬ ਦੇ ਜਿੰਨੇ ਵੀ ਸਰਕਾਰੀ ਦਫ਼ਤਰ ਨੇ ਜਾਂ ਪ੍ਰਾਈਵੇਟ ਦਫ਼ਤਰ ਨੇ, ਉਹਨਾਂ ਦਾ ਸਮਾਂ ਜਿਹੜਾ ਸਵੇਰੇ ਸੱਤ ਵਜੇ ਤੋਂ ਦੁਪਹਿਰ ਦੋ ਵਜੇ ਕੀਤੀ ਜਾਵੇ, ਕਿਉਂਕਿ ਬਿਜਲੀ ਦੀ ਖਪਤ ਹੈ ਜਿਹੜੀ ਉਹ ਘੱਟ ਹੋਏਗੀ। ਸਭ ਤੋਂ ਵੱਧ ਦਫ਼ਤਰਾਂ ਦੇ ਵਿੱਚ ਬਿਜਲੀ ਦੀ ਖਪਤ ਹੁੰਦੀ ਹੈ, ਉੱਥੇ ਏਅਰ ਕੰਡੀਸ਼ਨ ਵੀ ਚੱਲਦੇ ਨੇ, ਉੱਥੇ ਪੱਖਾ, ਲਾਈਟਾਂ ਸਭ ਕੁਝ ਚੱਲਦਾ ਹੈ। ਇਸ ਕਰਕੇ ਡਿਮਾਂਡ ਕੀਤੀ ਜਾਂਦੀ ਹੈ ਕਿ ਦਫ਼ਤਰਾਂ ਦਾ ਸਮਾਂ ਜਿਹੜਾ ਉਹ ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰੇ ਦੋ ਵਜੇ ਤੱਕ ਕੀਤਾ ਜਾਵੇ। ਸਾਰੇ ਮਾਲਸ ਤੇ ਦੁਕਾਨਾਂ, ਜਿੰਨੀਆਂ ਵੀ ਪੰਜਾਬ ਦੇ ਵਿੱਚ ਦੁਕਾਨਾਂ ਨੇ, ਜਿੰਨੀਆਂ ਵੀ ਮਾਲਸ ਨੇ, ਜਿੰਨੇ ਵੀ ਕਾਰੋਬਾਰ ਨੇ, ਉਹ ਸਾਰੇ ਸ਼ਾਮ ਨੂੰ ਸੱਤ ਵਜੇ ਠੱਪ ਕਰ ਦਿੱਤੇ ਜਾਣ, ਬੰਦ ਕਰ ਦਿੱਤੇ ਜਾਣ, ਤਾਂ ਹੀ ਬਚ ਸਕਦੇ ਹਾਂ, ਨਹੀਂ ਤਾਂ ਨਹੀਂ ਬਚ ਪਾਵਾਂਗੇ। ਇਹ ਦਾਅਵਾ All India Power Engineers Federation ਵੱਲੋਂ ਕੀਤਾ ਗਿਆ। ਇਸ ਤੋਂ ਬਾਅਦ ਕੇਂਦਰੀ ਪੂਲ ਤੋਂ ਇੱਕ ਹਜ਼ਾਰ ਮੈਗਾਵਾਟ ਬਿਜਲੀ ਦਾ ਤੁਰੰਤ ਪ੍ਰਬੰਧ ਕਰਨ ਦੀ ਵੀ ਬੇਨਤੀ ਕੀਤੀ ਗਈ ਹੈ। ਅਕਸਰ ਹੁੰਦਾ ਕਿ ਜਦੋਂ ਬਿਜਲੀ ਦੀ ਡਿਮਾਂਡ ਵੱਧਦੀ ਹੈ ਤਾਂ ਕੇਂਦਰੀ ਪੂਲ ਹੈ ਇੱਕ, ਉਹ ਕੇਂਦਰੀ ਪੂਲ ਵੱਖ-ਵੱਖ ਸੂਬਿਆਂ ਨੂੰ ਬਿਜਲੀ ਦਿੰਦਾ ਹੈ। ਉਸ ਕੇਂਦਰੀ ਪੂਲ ਦੇ ਵਿੱਚ ਇੱਕ ਹਜ਼ਾਰ ਮੈਗਾਵਾਟ ਜਿਹੜੀ ਹੈ ਬਿਜਲੀ ਦੀ ਡਿਮਾਂਡ ਪੰਜਾਬ ਪੂਲ ਵੱਲੋਂ ਕੀਤੀ ਗਈ ਹੈ ਤੇ ਇਸ ਲਈ ਇਹ ਇੰਜੀਨੀਅਰਸ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਕੇਂਦਰ ਦੀ ਸਰਕਾਰ ਨੂੰ ਰਾਬਤਾ ਕਾਇਮ ਕਰਕੇ ਮਨਾਵੇ ਕਿ ਜਲਦੀ ਤੋਂ ਜਲਦੀ ਇੱਕ ਹਜ਼ਾਰ ਜਿਹੜੀ ਹੈ ਮੈਗਾਵਾਟ ਬਿਜਲੀ ਹੈ ਸਾਨੂੰ ਦਿੱਤੀ ਜਾਵੇ।
ਇਸ ਤੋਂ ਇਲਾਵਾ ਸਰਕਾਰ ਨੇ ਬਿਜਲੀ ਦੀ ਵੱਧਦੀ ਮੰਗ ਨੂੰ ਕੰਟਰੋਲ ਕਰਨ ਲਈ ਕੋਈ ਵੀ ਕਦਮ ਨਹੀਂ ਚੁੱਕਿਆ। ਫੈਡਰੇਸ਼ਨ ਦਾ ਇਹ ਵੀ ਦਾਅਵਾ ਹੈ ਕਿ ਪੰਜਾਬ ਸਰਕਾਰ ਨੇ ਲਗਾਤਾਰ ਬਿਜਲੀ ਦੀ ਡਿਮਾਂਡ ਵੱਧ ਰਹੀ ਸੀ, ਉਸ ਨੂੰ ਵੇਖਦੇ ਹੋਇਆਂ ਕੋਈ ਵੀ ਕਦਮ ਨਹੀਂ ਚੁੱਕਿਆ। ਹਾਰ ਕੇ ਸਾਨੂੰ ਇਹ ਚਿੱਠੀ ਲਿਖਣੀ ਪਈ ਹੈ ਕਿ ਜਾਗ ਜਾਓ, ਨਹੀਂ ਤਾਂ ਇੱਕ ਗੰਭੀਰ ਚਿੰਤਾ ਬਲੈਕਆਊਟ ਵੱਲ ਪੰਜਾਬ ਵੱਧ ਸਕਦਾ, ਉਹ ਵੀ ਇੰਨੀ ਗਰਮੀ ਦੇ ਵਿੱਚ। ਇੱਕ ਤੋਂ ਲੈ ਕੇ ਪੰਦਰਾਂ ਜੂਨ ਦਰਮਿਆਨ ਬਿਜਲੀ ਦੀ ਖਪਤ ਦੋ ਹਜ਼ਾਰ ਤੇਈ ਦੇ ਮੁਕਾਬਲੇ ਤਰਤਾਲੀ ਫੀਸਦ ਵਧੀ ਹੈ। ਜਿਹੜੀ ਮੈਂ ਗੱਲ ਤਰਤਾਲੀ ਫੀਸਦ ਕਹੀ ਸੀ, ਜੂਨ ਦਾ ਮਹੀਨਾ ਬਹੁਤ ਗਰਮ ਰਿਹਾ। ਹਾਲਾਂਕਿ ਮਈ ਦਾ ਮਹੀਨਾ ਵੀ ਗਰਮ ਸੀਗਾ, ਪਰ ਜੂਨ ਦਾ ਮਹੀਨਾ ਬਹੁਤ ਗਰਮ ਰਿਹਾ, ਅੱਧਾ ਮਹੀਨਾ ਲੰਘ ਗਿਆ। ਔਰ ਇਸ ਦੌਰਾਨ ਉਹਨਾਂ ਕਿ ਇੱਕ ਤੋਂ ਲੈ ਕੇ ਪੰਦਰਾਂ ਜੂਨ ਦੇ ਦਰਮਿਆਨ ਬਿਜਲੀ ਦੀ ਖਪਤ ਦੋ ਹਜ਼ਾਰ ਤੇਈ ਦੇ ਮੁਕਾਬਲੇ, ਯਾਨੀ ਕਿ ਪਿਛਲੇ ਸਾਲ ਦੇ ਮੁਕਾਬਲੇ ਤਰਤਾਲੀ ਫੀਸਦ ਵਧੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਦੀ ਮੰਗ ਹੋਰ ਵਧਣ ਦੀ ਸੰਭਾਵਨਾ ਹੈ। ਇੱਥੇ ਤੁਹਾਨੂੰ ਯਾਦ ਕਰਾ ਦਈਏ, ਹਲੇ ਪੰਜਾਬ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਨਹੀਂ ਹੋਇਆ। ਜਦੋਂ ਝੋਨਾ ਲੱਗੇਗਾ ਉਦੋਂ ਪੰਜਾਬ ਦੇ ਵਿੱਚ ਬਿਜਲੀ ਦੀ ਖਪਤ ਤੇ ਮੰਗ ਪੀਕ ਤੇ ਹੁੰਦੀ ਹੈ। ਹਲੇ ਜਦੋਂ ਝੋਨਾ ਨਹੀਂ ਲੱਗ ਰਿਹਾ ਤਾਂ ਇੰਨੀ ਮੰਗ ਪੀਕ ਤੇ ਹੈਗੀ ਹੈ, ਤਾਂ ਤੁਸੀਂ ਅੰਦਾਜ਼ਾ ਲਾਓ ਜੇ ਗਰਮੀ ਵੱਧਦੀ ਹੈ ਤੇ ਝੋਨਾ ਲਾਉਣ ਦੇ ਲਈ ਬਿਜਲੀ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ ਤਾਂ ਬਿਜਲੀ ਦੀ ਕਿੱਲਤ ਹੈ ਜਿਹੜੀ ਬਹੁਤ ਜ਼ਿਆਦਾ ਵਧਣ ਦੀ ਸੰਭਾਵਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਦੀ ਮੰਗ ਹੋਰ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਕੇਂਦਰੀ ਪੂਲ ਤੋਂ ਘੱਟੋ ਘੱਟ ਇੱਕ ਹਜ਼ਾਰ ਮੈਗਾਵਾਟ ਵਾਧੂ ਬਿਜਲੀ ਦੀ ਅਲਾਟਮੈਂਟ ਕਰਨ ਦੇ ਲਈ ਪੰਜਾਬ ਸਰਕਾਰ ਦੇ ਬਿਜਲੀ ਮੰਤਰੀ ਨਾਲ ਸੰਪਰਕ ਕਰਨ ਦੀ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਉਹ ਅਪੀਲ ਕਰਨ ਕਿ ਇਹ ਬਿਜਲੀ ਹੈ ਜਿਹੜੀ ਇਹ ਦਿੱਤੀ ਜਾਵੇ। ਇਹ ਭਗਵੰਤ ਮਾਨ ਹੁਰਾਂ ਨੂੰ ਇਹ ਚਿੱਠੀ ਲਿਖੀ ਗਈ ਹੈ ਫੈਡਰੇਸ਼ਨ ਵੱਲੋਂ। ਇਸ ਫੈਡਰੇਸ਼ਨ ਵੱਲੋਂ ਤਮਾਮ ਜਿਹੜੀ ਜਾਣਕਾਰੀ ਹੈ ਉਹ ਇਸ ਦੇ ਵਿੱਚ ਦਿੱਤੀ ਗਈ ਹੈ ਔਰ ਇਹ ਵੀ ਜਤਾਇਆ ਗਿਆ ਕਿ ਜੇ ਇਹ ਨਾ ਕੀਤਾ ਗਿਆ ਤਾਂ ਇੱਕ ਗੰਭੀਰ ਚਿੰਤਾ ਵੱਲ ਵੱਧ ਸਕਦਾ ਹੈ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਖਾਸ ਮਹਿਮਾਨ ਵੀ ਜੁੜਨਗੇ ਔਰ ਉਹਨਾਂ ਤੋਂ ਇਹ ਪਤਾ ਕਰਾਂਗੇ ਕਿ ਇਹ ਜਿਹੜੀ ਡਿਮਾਂਡ ਹੈ ਇਹ ਕਿੰਨੀ ਕੁ ਜਾਇਜ਼ ਹੈਗੀ ਹੈ, ਕਿੰਨੀ ਕੁ ਨਹੀਂ। ਔਰ ਦੇਖੋ, ਲਗਾਤਾਰ ਪੰਜਾਬ ਦੇ ਵਿੱਚ ਜਿਹੜੀ ਹੀਟ ਵੇਵ ਚੱਲ ਰਹੀ ਹੈ ਤੇ ਲਗਾਤਾਰ ਜਿਹੜਾ ਡਿਮਾਂਡ ਵੱਧ ਰਹੀ ਹੈ, ਡਿਮਾਂਡ ਕਿਵੇਂ ਵੱਧਦੀ ਹੈ? ਜਿਵੇਂ ਹੀ ਗਰਮੀ ਵਧੇਗੀ। ਹੁਣ ਪੰਜਾਬ ਦੇ ਵਿੱਚ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲ ਛੁੱਟੀਆਂ ਤੇ ਚੱਲ ਰਹੇ ਨੇ। ਹੁਣ ਬੱਚੇ ਘਰ ਦੇ ਵਿੱਚ ਨੇ ਜਾਂ ਰਿਸ਼ਤੇਦਾਰਾਂ ਦੇ ਵੱਲ ਨੇ, ਘਰ ਦੇ ਵਿੱਚ ਰਹਿਣ ਕਰਕੇ ਏਸੀ, ਕੂਲਰ, ਫਰਿੱਜ, ਪੱਖੇ ਉਹ ਲਗਾਤਾਰ ਚੱਲਦੇ ਰਹਿੰਦੇ ਨੇ। ਉਹ ਸਿਰਫ ਬੰਦ ਤਾਂ ਹੀ ਹੁੰਦੇ ਨੇ ਜਦੋਂ ਬਿਜਲੀ ਦਾ ਕੱਟ ਕੋਈ ਲੱਗਦਾ ਜਾਂ ਬਿਜਲੀ ਦਾ ਕੋਈ ਡਿਫਾਲਟ ਆਉਂਦਾ, ਨਹੀਂ ਤਾਂ ਸਾਰੇ ਦੇ ਸਾਰੇ ਉਸੇ ਤਰੀਕੇ ਨਾਲ ਚੱਲਦੇ ਰਹਿੰਦੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਕਿ ਇਹ ਜਿਹੜੀ ਡਿਮਾਂਡ ਹੈ ਇਹ ਡਿਮਾਂਡ ਕਿਵੇਂ ਪੂਰੀ ਕੀਤੀ ਜਾਵੇ? ਇਹਦੇ ਦੋ ਹੀ ਹੱਲ ਹੈ, ਜਾਂ ਤਾਂ ਤੁਹਾਡੀ ਪ੍ਰੋਡਕਸ਼ਨ ਵਧੀ ਹੋਵੇ, ਪ੍ਰੋਡਕਸ਼ਨ ਪੂਰੀ ਹੋਵੇ ਤਾਂ ਤੁਸੀਂ ਇਹ ਕਰ ਸਕਦੇ ਹੋ, ਜਾਂ ਫਿਰ ਬਿਜਲੀ ਦੀ ਕਟੌਤੀ ਕਰਕੇ ਯਾਨੀ ਕਿ ਖਪਤ ਘਟਾ ਕੇ ਤੁਸੀਂ ਕਰ ਸਕਦੇ ਹੋ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅਜੇਪਾਲ ਅਟਵਾਲ ਜੀ ਮੌਜੂਦ ਨੇ PSPCL ਤੋਂ। ਅਟਵਾਲ ਸਾਹਿਬ, ਥੋੜ੍ਹੇ ਜਿਹੇ ਜਾਣਕਾਰੀ ਦਿਓਗੇ ਕਿ ਇਹ ਜਿਹੜੀ ਚਿੱਠੀ ਲਿਖੀ ਗਈ ਹੈ All India Power Engineer Federation ਵੱਲੋਂ, ਇਹਨਾਂ ਨੇ ਡਿਮਾਂਡ ਕੀਤੀ ਹੈ ਕਿ ਸਵੇਰੇ ਸੱਤ ਵਜੇ ਤੋਂ ਦੋ ਵਜੇ ਤੱਕ ਦਫ਼ਤਰ ਲਾਏ ਜਾਣ ਤੇ ਦੁਕਾਨਾਂ, ਮਾਲਸ ਨੇ ਜਿਹੜੇ ਉਹ ਸ਼ਾਮੀ ਸੱਤ ਵਜੇ ਬੰਦ ਕਰ ਦਿੱਤੇ ਜਾਣ।
ਹਾਂਜੀ, ਮੈਂ ਜੀ ਅਜੇਪਾਲ ਸਿੰਘ ਅਟਵਾਲ, ਮੈਂ ਜਨਰਲ ਸੈਕਟਰੀ ਹਾਂ ਪੀਐਸਈਬੀ ਇੰਜੀਨੀਅਰਸ ਐਸੋਸੀਏਸ਼ਨ ਤੇ PSEB Engineers Association All India Power Engineer Federation ਦਾ ਕੰਸਟੀਚੁਐਂਟ ਹੈ, ਉਹਦਾ ਪਾਰਟ ਹੈ।
ਜੀ। ਜੀ ਸਰ।
ਤੇ ਜਿਹੜੀ ਚਿੰਤਾ ਹੈ ਜੀ, ਜਿਹੜੀ ਸਾਡੇ ਚੇਅਰਮੈਨ ਸਾਹਿਬ, ਚੇਅਰਪਰਸਨ ਨੇ ਸਾਡੇ All India Power Engineer Federation ਦੇ, ਇੰਜੀਨੀਅਰ ਸ਼ੈਲੇਂਦਰ ਦੁਬੇ ਜੀ, ਉਹਨਾਂ ਵੱਲੋਂ ਸਾਡੇ ਬਹੁਤ ਹੀ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜਿਹੜੀ ਚਿੱਠੀ ਲਿਖੀ ਤੇ ਉਹਦੇ ਵਿੱਚ ਜਿਹੜੀ ਚਿੰਤਾਵਾਂ ਜ਼ਾਹਰ ਕੀਤੀਆਂ ਜੀ, ਉਹ ਬਿਲਕੁਲ ਸਹੀ ਨੇ, ਵਾਜਬ ਨੇ।
ਹੂੰ ਸ਼ੈਲੇਂਦਰ ਦੁਬੇ ਜੀ। ਜੀ, ਹੂੰ
ਤੇ ਅਸੀਂ ਇਹ ਸਿਚੁਏਸ਼ਨ ਆਲਰੇਡੀ ਸਾਡੇ ਜਿਹੜੇ ਇੰਜੀਨੀਅਰ ਨੇ ਆਲ ਅਕ੍ਰੋਸ ਪੰਜਾਬ ਨੇ, ਉਹ ਫੇਸ ਕਰ ਹੀ ਰਹੇ ਨੇ।
ਜੀ ਜੀ
ਐਤਕੀ ਦੀ ਜਿਹੜੀ ਡਿਮਾਂਡ ਹੈ ਉਹ ਅਨਪ੍ਰੈਸੀਡੈਂਟਡ ਹੈ, ਬਹੁਤ ਜ਼ਿਆਦਾ ਪਿਛਲੇ ਸਾਲ ਨਾਲੋਂ।
ਜੀ ਜੀ
ਅਸੀਂ ਹਮੇਸ਼ਾ ਜੋ ਸਾਡਾ ਇੰਜੀਨੀਅਰਾਂ ਦਾ ਹੁੰਦਾ ਵੀ ਅਸੀਂ ਪਲਾਨ ਕਰਕੇ ਚੱਲਦੇ ਹਾਂ ਵੀ ਡਿਮਾਂਡ ਹਰ ਸਾਲ ਵਧਣੀ ਹੈ, ਪਰ ਜੋ ਐਤਕੀ ਵਾਧਾ ਹੋਇਆ ਡਿਮਾਂਡ ਦੇ ਵਿੱਚ, ਬਿਜਲੀ ਦੀ ਡਿਮਾਂਡ ਦੇ ਵਿੱਚ, ਉਹ ਪਿਛਲੇ ਕਈ ਸਾਲਾਂ ਦਾ ਉਹਨੇ ਰਿਕਾਰਡ ਤੋੜਿਆ ਹੀ ਹੈ।
ਹੂੰ ਹੂੰ ਜੀ ਜੀ ਹੂੰ ਅਜੇਪਾਲ ਜੀ, ਪ੍ਰੋਡਕਸ਼ਨ ਦੀ ਆਪਾਂ ਜੇ ਗੱਲ ਕਰੀਏ ਤਾਂ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਵਧੀ ਹੈ ਕੋਈ, ਜਾਂ ਪ੍ਰੋਡਕਸ਼ਨ ਉਹੀ ਹੈ, ਖਪਤ ਵੱਧ ਗਈ ਹੈ?
ਤੇ ਹਜੇ ਬਿਜਲੀ ਦਾ ਲੋਡ ਨਹੀਂ ਜੀ, ਨਹੀਂ, ਇਹ ਤਾਂ ਜੀ ਜੋ ਪਿਛਲੀ ਸਰਕਾਰ ਵੇਲੇ ਉਦੋਂ ਸਾਡਾ ਥਰਮਲ ਹੈ ਜਿਹੜਾ ਤੋੜ ਦਿੱਤਾ ਗਿਆ ਸੀ, ਡੇ ਬੰਦ ਕਰ ਦਿੱਤਾ ਗਿਆ, ਤੋੜ ਦਿੱਤਾ ਗਿਆ, Then Ropar ਦੋ ਯੂਨਿਟ ਉੱਥੇ ਬੰਦ ਕਰ ਦਿੱਤੇ ਗਏ, ਉਹ ਘਟੀ ਹੈ ਸਗੋਂ, ਪ੍ਰੋਡਕਸ਼ਨ ਵਧੀ ਨਹੀਂ ਹੈ।
ਜੀ। ਹੂੰ ਹੂੰ
ਤੇ ਐਸੋਸੀਏਸ਼ਨ ਵੱਲੋਂ ਸਾਡੀ ਹਮੇਸ਼ਾ ਮੰਗ ਰਹੀ ਹੈ ਕਿ ਪ੍ਰੋਡਕਸ਼ਨ ਵਧਾਉਣੀ ਬਹੁਤ ਜ਼ਰੂਰੀ ਹੈ ਅੱਗੇ ਆਉਣ ਵਾਲੇ ਸਮੇਂ ਨੂੰ ਧਿਆਨ ਵਿੱਚ ਰੱਖਦੇ ਹੋਏ, ਤੇ ਜੋ ਇਹ ਡਿਮਾਂਡ ਵਧ ਰਹੀ ਹੈ, ਪ੍ਰੋਡਕਸ਼ਨ ਵਧਾਉਣ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ ਜੀ। ਇੱਕ ਡਿਮਾਂਡ ਹੋਰ ਵੀ ਤੁਸੀਂ ਕੀਤੀ ਹੈ ਕਿ ਜਿਹੜਾ ਝੋਨਾ ਲਾਇਆ ਜਾਵੇ ਉਹ ਪੱਚੀ ਜੂਨ ਤੋਂ ਪਹਿਲਾਂ ਨਾ ਲਾਇਆ ਜਾਵੇ।
ਜੀ ਬਿਲਕੁਲ ਜੀ, ਬਿਲਕੁਲ।
ਇਹਦਾ ਇੱਕ ਕੋਈ ਪਾਰਟਿਕੂਲਰ ਕਾਰਨ ਦੱਸ ਸਕਦੇ ਹੋ? ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਝੋਨਾ ਲਾਇਆ ਜਾਂਦਾ ਉਦੋਂ ਲੋਡ ਜ਼ਿਆਦਾ ਵੱਧ ਜਾਂਦਾ।
ਝੋਨਾ ਜੀ ਸਾਡੀ ਡਿਮਾਂਡ ਦੇ ਵਿੱਚ ਜਿਹੜਾ ਝੋਨਾ ਹੈ, ਝੋਨੇ ਦੀ ਲੁਆਈ ਹੈ, ਗਰਮੀਆਂ ਦੌਰਾਨ ਤਾਂ ਵੈਸੇ ਬਿਜਲੀ ਦੀ ਡਿਮਾਂਡ ਜ਼ਿਆਦਾ ਹੈ, ਤੇ ਜਦੋਂ ਝੋਨੇ ਦੀ ਲੁਆਈ ਹੁੰਦੀ ਹੈ ਇਹ ਡਿਮਾਂਡ ਹੋਰ ਜ਼ਿਆਦਾ ਵੱਧ ਜਾਂਦੀ ਹੈ।
ਜੀ।
ਤੇ ਲਗਭਗ ਇਹ ਮੰਨ ਕੇ ਚੱਲੋ ਜੀ ਕਿ ਜੇ ਅਸੀਂ ਸ਼ਿਫਟਾਂ 'ਚ ਵੀ ਦਿੰਦੇ ਹਾਂ, ਸਟੈਗਰ ਕਰਕੇ ਵੀ ਝੋਨੇ ਨੂੰ ਸਪਲਾਈ ਦਈਏ, ਤਾਂ ਇਹ ਜਿਹੜੀ ਇਹ ਡਿਮਾਂਡ ਹੈ ਟੁੱਟ ਕੇ ਵੀ ਆਵੇ ਤਾਂ ਘੱਟੋ ਘੱਟ ਚਾਰ ਹਜ਼ਾਰ ਮੈਗਾਵਾਟ ਇਹ ਸਾਡੇ ਤੇ ਇਮੀਡੀਏਟ ਲੋਡ ਹੈ ਜਿਹੜਾ ਐਡ ਕਰ ਦਿੰਦੀ ਹੈ।
ਜੀ ਜੀ, ਓ ਹੋ ਹੋ, ਇਹ ਤਾਂ ਬਹੁਤ ਜ਼ਿਆਦਾ ਲੋਡ ਹੈ।
ਤੇ ਆਲਰੇਡੀ ਅਸੀਂ ਸੋਲਾਂ ਹਜ਼ਾਰ ਦੇ ਨੇੜੇ ਪਹੁੰਚਣ ਵਾਲੇ ਹਾਂ, ਤੇ ਸੋਲਾਂ ਹਜ਼ਾਰ ਦਾ ਅਸੀਂ ਐਤਕੀ ਕ੍ਰੋਸ ਕਰਾਂਗੇ ਕਰਾਂਗੇ।
ਹੂੰ ਹੂੰ ਅਜੇਪਾਲ ਜੀ, ਇੱਕ ਇੱਕ ਛੋਟਾ ਜਿਹਾ ਸਵਾਲ, ਇਹਦੇ ਬਾਰੇ ਇਹਦੇ ਬਾਰੇ P S P C L ਨੇ ਪਹਿਲਾਂ ਸੋਚਿਆ ਨਹੀਂ ਸੀ ਜਾਂ ਸਰਕਾਰ ਨੇ ਪਹਿਲਾਂ ਸੋਚਿਆ ਨਹੀਂ ਸੀ? ਕੇਂਦਰੀ ਪੂਲ ਤੋਂ ਵੀ ਜਿਹੜੀ ਤੁਹਾਨੂੰ ਬਿਜਲੀ ਮਿਲਣੀ ਹੈ ਉਹ ਵੀ ਹਲੇ ਤੱਕ ਨਹੀਂ ਮਿਲੀ। ਇਹ ਇਹ ਪਲੈਨਿੰਗ ਪਹਿਲਾਂ ਨਹੀਂ ਹੋਣੀ ਚਾਹੀਦੀ ਸੀ?
ਪਲੈਨਿੰਗ ਜੀ ਹੋਈ ਹੈ, ਬਟ ਜਿੰਨੀ ਡਿਮਾਂਡ ਹੈ ਵਧੀ ਹੈ, ਇਹ ਇਹ ਅਸੀਂ ਜਿੰਨੀ ਮਰਜ਼ੀ ਪਲੈਨਿੰਗ ਕਰ ਲੈਂਦੇ, ਉਸ ਇਹ ਡਿਮਾਂਡ ਦੀ ਜਿਹੜਾ ਵਾਧਾ ਹੋਇਆ ਉਹ ਅਸੀਂ ਕਵਰ ਕਰ ਹੀ ਨਹੀਂ ਸਕਦੇ ਸੀ।
ਹੂੰ
ਇਹ ਪੋਸੀਬਲ ਨਹੀਂ ਸੀ ਕਿ ਇੰਨੀ ਜ਼ਿਆਦਾ ਡਿਮਾਂਡ ਦੇ ਵਾਧੇ ਨੂੰ ਅਸੀਂ ਕੇਟਰ ਕਰ ਸਕੀਏ।
ਹੂੰ ਹੂੰ ਹੂੰ
ਜੋ ਅੰਦਾਜ਼ਾ ਹੁੰਦਾ ਵੀ ਚਲੋ ਦਸ ਪਰਸੈਂਟ, ਪੰਜ ਦਸ ਪਰਸੈਂਟ ਵਧੂ,
ਤੁਹਾਡੀ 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 ਪ੍ਰੈਡਿਕਸ਼ਨ ਕੀ ਹੈ ਕਿ ਕੀ ਇਹ ਡਿਮਾਂਡ ਹੋਰ ਵਧੇਗੀ ਅੱਗੇ ਜਾ ਕੇ?
ਸੋਲਾਂ ਹਜ਼ਾਰ ਕ੍ਰਾਸ ਕਰੂਗੀ ਜੀ ਇਹ ਡਿਮਾਂਡ, ਤੇ ਸੋਲਾਂ ਹਜ਼ਾਰ ਕ੍ਰਾਸ ਕਰਕੇ ਅਸੀਂ ਉੱਪਰ ਹੀ ਜਾਵਾਂਗੇ ਉਸ
ਹੂੰ ਤੇ ਜਿਹੜੀ ਤੁਸੀਂ ਡਿਮਾਂਡ ਕੀਤੀ ਹੈ ਦਫ਼ਤਰਾਂ ਦੀ, ਦੁਕਾਨਾਂ, ਮਾਲਸ ਦੀ, ਉਹਦੇ ਨਾਲ ਕਿੰਨਾ ਕੁ ਫਰਕ ਪੈ ਜਾਏਗਾ?
ਉਸ ਨਾਲ ਜੀ ਫਰਕ ਪਊਗਾ। ਜਿਹੜੀ ਸਾਡੀ ਪੀਕ ਹੈ, ਜਿਵੇਂ ਦਿਨ ਵੇਲੇ ਸਾਨੂੰ ਸੂਰਜੀ ਹੋਰ ਕੁਝ ਸਰੋਤਾਂ ਤੋਂ ਬਿਜਲੀ ਅਵੇਲੇਬਲ ਹੁੰਦੀ ਹੈ, ਤੇ ਜਿਹੜੀ ਇਹ ਪਿਛਲੇ ਸਾਲ ਵੀ ਇਹ ਪਹਿਲਾਂ ਵੀ ਇਹ ਕੀਤਾ ਜਾ ਚੁੱਕਿਆ ਵੀ ਸਵੇਰੇ ਸੱਤ ਤੋਂ ਦੋ ਦਫ਼ਤਰ ਕਰ ਦਿਓ, ਇਹ ਕਮਰਸ਼ੀਅਲ ਅਦਾਰਿਆਂ ਦਾ ਤਾਂ ਨਹੀਂ ਖੈਰ ਉਦੋਂ ਕੀਤਾ ਗਿਆ ਸੀ।
ਹੂੰ ਜੀ, ਹੂੰ ਜੀ ਜੀ
ਤਾਂ ਜਦੋਂ ਦਫ਼ਤਰਾਂ ਦਾ ਸਮਾਂ ਘਟਾਇਆ ਗਿਆ ਸੀ, ਸਾਢੇ ਤਿੰਨ ਸੌ ਤੋਂ ਚਾਰ ਸੌ ਮੈਗਾਵਾਟ ਜਿਹੜੀ ਪੀਕ ਡਿਮਾਂਡ ਵੇਲੇ ਦੇ ਸਮੇਂ ਆ, ਉਹਦਾ ਫਰਕ ਪੈ ਜਾਂਦਾ।
ਹੂੰ ਹੂੰ ਮਤਲਬ ਤੁਹਾਡੇ ਕੋਲ ਕੇਸ ਸਟੱਡੀ ਹੈਗਾ।
ਉਹਦੇ ਨਾਲ ਜੀ ਜਿਹੜਾ ਡਿਮਾਂਡ ਮੈਨੇਜ ਹੁੰਦੀ ਹੈ।
ਹੂੰ
ਤੇ ਜਿਹੜਾ ਉਹ ਸਮਿਆਂ ਦੇ ਦੌਰਾਨ, ਸ਼ਾਮ ਦੇ ਸਮੇਂ ਦੌਰਾਨ ਜਦੋਂ ਸਸਤੀ ਸੋਲਰ ਊਰਜਾ ਦੀ ਘਾਟ ਹੁੰਦੀ ਹੈ ਤੇ ਮਹਿੰਗੀ ਬਿਜਲੀ ਖਰੀਦਣੀ ਪੈਂਦੀ ਹੈ, ਉਹ ਉਹ ਜਿਹੜਾ ਉਹ ਪੈਸਾ ਜਿਹੜਾ ਜਿਹੜਾ ਸਾਡਾ ਖਰਚਾ ਉਹ ਵੀ ਘੱਟ ਜਾਂਦਾ ਤੇ ਉਹਦੀ ਡਿਮਾਂਡ ਵੀ ਅਸੀਂ ਪ੍ਰੋਪਰ ਤਰੀਕੇ ਮੈਨੇਜ ਕਰ ਪਾਉਂਦੇ।
ਹੂੰ ਹੂੰ ਜੀ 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 ਘਟ ਜਾਂਦਾ। ਅਜੇਪਾਲ ਜੀ, ਮੌਨਸੂਨ ਦੀ ਪ੍ਰੈਡਿਕਸ਼ਨ ਤੇ ਵੀ ਬਹੁਤ ਕੁਝ ਡਿਪੈਂਡ ਕਰਦਾ ਹੈ, ਬਾਰਿਸ਼ ਦੀ ਪ੍ਰੈਡਿਕਸ਼ਨ ਤੇ ਵੀ, ਉਹਦੇ ਬਾਰੇ ਕੀ ਤੁਸੀਂ ਤੁਹਾਡੀ ਪਲੈਨਿੰਗ ਹੈ?
ਬਿਲਕੁਲ ਬਿਲਕੁਲ, ਅਸੀਂ ਅਸੀਂ ਵੀ ਡਾਈਲਿਊਟ। ਦੇਖੋ, ਜੇ ਮੀਂਹ ਜਲਦੀ ਆਊਗਾ ਤਾਂ ਉਨੀ ਛੇਤੀ ਰਿਲੀਫ ਮਿਲੂਗੀ, ਡਿਮਾਂਡ ਥੱਲੇ ਆਊਗੀ ਤੇ ਜਿਹੜਾ ਇਸ ਟਾਈਮ ਸਿਸਟਮ ਓਵਰਲੋਡਡ ਪੂਰਾ ਚੱਲ ਰਿਹਾ ਤੇ ਉਹਨੂੰ ਵੀ ਰਿਲੀਫ ਮਿਲੂਗੀ।
ਹੂੰ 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 ਠੀਕ ਹੈ, ਬਹੁਤ ਬਹੁਤ ਧੰਨਵਾਦ ਅਜੇਪਾਲ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਇਸ ਤਮਾਮ ਜਾਣਕਾਰੀ ਦੇਣ ਦੇ ਲਈ। ਸੋ ਇਹ ਸਨ ਜਨਰਲ ਸਕੱਤਰ ਪੰਜਾਬ ਪਾਵਰ ਇੰਜੀਨੀਅਰ ਫੈਡਰੇਸ਼ਨ ਦੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ। ਇਹ All India Power Engineer Federation ਦਾ ਹੀ ਹਿੱਸਾ ਹੈ ਔਰ ਇਹਨਾਂ ਨੇ ਬਿਲਕੁਲ ਸਾਫ਼ ਕਹਿ ਦਿੱਤਾ ਕਿ ਜਦ ਤੱਕ ਇਹ ਚੀਜ਼ਾਂ ਨਹੀਂ ਕੀਤੀਆਂ ਜਾਂਦੀਆਂ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਿਜਲੀ ਦਾ ਕ੍ਰਾਈਸਿਸ ਬਹੁਤ ਵੱਡਾ ਪੈਦਾ ਹੋਣ ਵਾਲਾ ਹੈ। ਲਗਭਗ ਤੁਸੀਂ ਇਹ ਹਿਸਾਬ ਲਾ ਲਓ ਕਿ ਜਿੱਦਾਂ ਦੀ ਇਹ ਡਿਮਾਂਡ ਇਹਨਾਂ ਨੇ ਮੰਗ ਕੀਤੀ ਹੈ ਔਰ ਉਸ ਦੇ ਵਿੱਚ ਤਰਤਾਲੀ ਫੀਸਦ ਡਿਮਾਂਡ ਹੈ ਜਿਹੜੀ ਬਿਜਲੀ ਦੀ ਵਧੀ ਹੈ ਪਿਛਲੇ ਸਾਲ ਦੇ ਨਾਲੋਂ। ਉਹ ਕਹਿ ਰਹੇ ਕਿ ਪਿਛਲੇ ਸਾਲ ਦੇ ਨਾਲੋਂ ਪ੍ਰੋਡਕਸ਼ਨ ਤਾਂ ਘਟ ਗਈ, ਪਰ ਡਿਮਾਂਡ ਹੈ ਜਿਹੜੀ ਉਹ ਤਰਤਾਲੀ ਫੀਸਦ ਵੱਧ ਗਈ। ਕੋਈ ਵੀ ਸਟੇਟ ਹੈ ਜਿਹੜਾ ਉਹ ਕੋਲੈਪਸ ਕਰ ਸਕਦਾ ਜੇਕਰ ਇੰਨੀ ਡਿਮਾਂਡ ਵਧੀ ਹੋਏਗੀ ਔਰ ਪ੍ਰੋਡਕਸ਼ਨ ਤੁਸੀਂ ਵਧਾਈ ਨਹੀਂ, ਪ੍ਰੋਡਕਸ਼ਨ ਅਗਲੇ ਨਾਲੋਂ ਵੀ ਤੁਹਾਡੀ ਘਟ ਗਈ ਹੈ, ਤਾਂ ਪੰਜਾਬ ਦੇ ਸਾਹਮਣੇ ਤਾਂ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਖੜਾ ਹੋ ਗਿਆ। ਹਜੇ ਝੋਨਾ ਲੱਗਣਾ ਹੈ, ਇੰਡਸਟਰੀ ਪੂਰੀ ਚੱਲ ਰਹੀ ਹੈ, ਬਿਜਲੀ ਦੀ ਡਿਮਾਂਡ ਲਗਾਤਾਰ ਵੱਧ ਰਹੀ ਹੈ, ਹੁਣ ਇਹ ਸੈਟਲਮੈਂਟ ਕਿਵੇਂ ਹੋਏਗੀ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈਗਾ। ਤੁਸੀਂ ਵੀ ਆਪਣੇ ਸੁਝਾਅ ਜਿਹੜੇ ਉਹ ਦੇ ਸਕਦੇ ਹੋ, ਕਮੈਂਟਸ ਕਰ ਸਕਦੇ ਹੋ ਕਿ ਕਿੱਥੇ ਬਿਜਲੀ ਦੀ ਬਚਤ ਹੋ ਸਕਦੀ ਹੈ, ਕਿਵੇਂ ਬਿਜਲੀ ਦੀ ਬਚਤ ਹੋ ਸਕਦੀ ਹੈ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਦਰਖਤ ਲਾਏ ਜਾਣ, ਹਰਿਆਲੀ ਹੋਏਗੀ ਜਿੰਨੀ, ਉਨੀ ਬਿਜਲੀ ਦੀ ਡਿਮਾਂਡ ਹੈ ਜਿਹੜੀ ਉਹ ਘੱਟ ਹੋਏਗੀ। ਸੋ ਇਹ ਇੱਕ ਵੱਡਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਫੇਸ ਕਰਨਾ ਪੈ ਸਕਦਾ, ਇਸ ਦੇ ਲਈ ਤਿਆਰ ਰਹੋ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।